ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਹਾੜਾ ਸਾਡੀ ਸਿੱਖ ਕੌਮ ਵਾਸਤੇ ਇੱਕ ਬਹੁਤ ਮਹਾਨ ਦਿਹਾੜਾ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ ਕੋਈ ਆਪਣਾ ਇਹੋ ਜਿਹਾ ਤਖਤ ਨਹੀਂ ਸੀ ਜਿੱਥੇ ਬੈਠ ਕੇ ਸਿੱਖ ਧਰਮ ਬਾਰੇ, ਸਿੱਖੀ ਬਾਰੇ, ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਫੈਸਲੇ ਲਏ ਜਾ ਸਕਣ। ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਦੋ ਹਾੜ ਦੇ ਦਿਨ, ਜਿਹੜਾ ਕਿ ਅੱਜ ਸੋਲਾਂ ਜੂਨ ਬਣਦਾ ਹੈ, ਉਸ ਦਿਨ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਸੀ। ਇਹ ਸਿੱਖ ਕੌਮ ਵਾਸਤੇ ਐਡਾ ਵੱਡਾ ਮਹਾਨ ਦਿਹਾੜਾ ਕੋਈ ਹੋ ਹੀ ਨਹੀਂ ਸਕਦਾ। ਸਾਡੇ ਵਾਸਤੇ ਅਕਾਲ ਤਖਤ ਸਾਹਿਬ ਸਿੱਖਾਂ ਵਾਸਤੇ ਇੱਕ ਸੁਪਰੀਮ ਪਾਵਰ ਮੰਨੀ ਜਾਂਦੀ ਹੈ, ਸੁਪਰੀਮ ਕੋਰਟ ਦੇ ਵਾਕਰ ਉਹਨਾਂ ਨੂੰ ਮੰਨਿਆ ਜਾ ਰਿਹਾ। ਸੁਪਰੀਮ ਕੋਰਟ ਤੇ ਕੇਵਲ ਹਿੰਦੁਸਤਾਨ ਦੇ ਲੋਕਾਂ ਤੇ ਕਾਨੂੰਨ ਬਣਦੇ ਨੇ, ਪਰ ਸਾਡੇ ਅਕਾਲ ਤਖਤ ਸਾਹਿਬ ਤੋਂ ਜਿਹੜੇ ਕਾਨੂੰਨ ਲਾਗੂ ਹੁੰਦੇ ਨੇ, ਉਹ ਜਿੱਥੇ ਵੀ ਸਿੱਖ ਸਾਰੀ ਵਰਲਡ ਵਿੱਚ ਵਸਦੇ ਨੇ, ਉਹਦੇ ਉੱਤੇ ਵੀ ਕਾਨੂੰਨ ਲਾਗੂ ਹੁੰਦੇ ਨੇ। ਇਸ ਕਰਕੇ ਏਡੀ ਵੱਡਾ ਮਹਾਨ ਤਖਤ ਦੁਨੀਆ ਵਿੱਚ ਨਾ ਹੋਰ ਕਿਸੇ ਧਰਮ ਦੇ ਕੋਲ ਹੈ, ਨਾ ਕਿਸੇ ਸਰਕਾਰਾਂ ਦੇ ਕੋਲ ਹੈ, ਜਿਹਦੇ ਕੋਲ ਸਾਡਾ ਐਡਾ ਵੱਡਾ ਤਖਤ ਹੈ। ਹਰ ਦੇਸ਼ ਦੇ ਵਿੱਚ ਆਪੋ ਆਪਣੇ ਕੋਰਟ ਨੇ, ਉਹ ਕੇਵਲ ਉਸ ਦੇਸ਼ ਤੱਕ ਸੀਮਿਤ ਹੁੰਦੇ ਨੇ, ਪਰ ਸਾਡਾ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ, ਉਹ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਵਾਸਤੇ ਅਤੇ ਸਾਰੇ ਸਿੱਖਾਂ ਤੇ ਲਾਗੂ ਹੁੰਦਾ ਹੈ। ਇਸ ਕਰਕੇ ਸਾਡੇ ਸਿੱਖ ਕੌਮ ਵਾਸਤੇ, ਖਾਲਸਾ ਪੰਥ ਵਾਸਤੇ ਏਦੂੰ ਵੱਡਾ ਦਿਹਾੜਾ ਹੋ ਹੀ ਨਹੀਂ ਸਕਦਾ, ਜੋ ਵਾਸਤੇ ਅਸਾਂ ਬੜੀ ਸ਼ਰਧਾ ਪੂਰਵਕ ਦੇ ਨਾਲ ਇੱਥੇ ਮਨਾਇਆ ਹੈ, ਅਰਦਾਸ ਕੀਤੀ ਹੈ ਕਿ ਗੁਰੂ ਮਹਾਰਾਜ ਖਾਲਸਾ ਪੰਥ ਨੂੰ ਅਕਾਲ ਤਖਤ ਸਾਹਿਬ ਤੋਂ ਟੁੱਟਣ ਨਾ ਦੇਈਂ ਤੇ ਸਾਡਾ ਹਰ ਗੁਰਸਿੱਖ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਕਾਲ ਤਖਤ ਸਾਹਿਬ ਅੱਗੇ ਝੁਕਦਾ ਰਹੇ ਤੇ ਉਹਦੇ ਆਦੇਸ਼ਾਂ ਨੂੰ ਮੰਨਦਾ ਰਹੇ। ਦੂਜੀ, ਇਹਦੇ ਵਾਸਤੇ ਮੈਂ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ, ਖਾਲਸਾ ਪੰਥ ਨੂੰ ਤੇ ਸਾਰੀ ਕਾਇਨਾਤ ਨੂੰ ਵਧਾਈ ਦੇਣਾ ਚਾਹਾਂਗਾ ਕਿ ਅੱਜ ਦਾ ਦਿਨ ਤੁਹਾਡੇ ਵਾਸਤੇ ਇੱਕ ਬਹੁਤ ਮਹਾਨ ਦਿਨ ਹੈ। ਸਾਰਿਆਂ ਨੂੰ ਅੱਜ ਦਾ ਦਿਨ ਮਨਾਉਣਾ ਚਾਹੀਦਾ ਹੈ ਤੇ ਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹੀਦਾ, ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਉਹਨਾਂ ਨੂੰ ਨਤਮਸਤਕ ਹੋਣਾ ਚਾਹੀਦਾ, ਜਿਨ੍ਹਾਂ ਐਡੀ ਵੱਡੀ ਸੋਚ ਪੈਦਾ ਕਰਕੇ ਆਪਣਾ ਖਾਲਸਾ ਪੰਥ ਨੂੰ ਇੱਕ ਤਖਤ ਦਿੱਤਾ। ਸਤਿ ਸ਼੍ਰੀ ਅਕਾਲ ਜੀ। ਦੂਜਾ, ਸਾਡੇ ਕੁਝ ਮਸਲੇ ਚੱਲ ਰਹੇ ਨੇ। ਸਭ ਤੋਂ ਵੱਡਾ ਮਸਲਾ ਤੇ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੱਕ ਹਰਿਆਣਾ ਦੇ ਵਿੱਚ ਕਾਬਜ਼ ਰਹੀ, ਭਾਵੇਂ ਜ਼ਮੀਨਾਂ, ਜਾਇਦਾਦਾਂ, ਟਰਸਟ, ਸੁਸਾਇਟੀਆਂ, ਹਰ ਇੱਕ ਥਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਬਜ਼ਾ ਰਿਹਾ। ਉਹ ਆਪਣੇ ਢੰਗ ਦੇ ਨਾਲ ਉਹਨਾਂ ਨੂੰ ਯੂਜ਼ ਕਰਦੇ ਰਹੇ। ਪਰ ਦੋ ਹਜ਼ਾਰ ਬਾਈ ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਉਹਨਾਂ ਆਪਣੀ ਜੱਜਮੈਂਟ ਵਿੱਚ ਸਪਸ਼ਟ ਕੀਤਾ ਕਿ ਦੋ ਹਜ਼ਾਰ ਚੌਦਾਂ ਦੇ ਐਕਟ ਅਨੁਸਾਰ ਸੈਕਸ਼ਨ ਚੁਰੰਜਾ clause A B C D E F G ਸੱਤ ਕਾਲਮਾਂ 'ਚ ਉਹਨਾਂ ਕਲੀਅਰ ਕੀਤਾ ਹੈ ਕਿ ਜਿੰਨੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਲ ਅਚਲ ਸੰਪਤੀ ਹੈ ਅਤੇ ਜਿੰਨੇ ਟਰਸਟ ਨੇ ਅਤੇ ਜਿੰਨੇ ਵੀ ਹੋਰ ਜਾਇਦਾਦ ਹਰਿਆਣੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਲੱਗੀ ਹੈ, ਉਹ ਦੋ ਹਜ਼ਾਰ ਚੁਰੰਜਾ ਇਹਨਾਂ ਇਹ ਸੱਤਾਂ ਕਲੋਜ਼ਾਂ ਦੇ ਅਨੁਸਾਰ ਸਾਰੀ ਦੀ ਸਾਰੀ ਦੀ ਮਾਲਕ Haryana Sikh Gurdwara Prabandhak Committee ਬਣ ਗਈ। ਜੇ ਕੋਈ ਐਸ ਜੀ ਪੀ ਸੀ ਜਾਂ ਰੌਲਾ ਪਾਏ ਤੇ ਉਹ ਸਮਝਣਗੇ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਹਾਂ ਤੇ ਸੁਪਰੀਮ ਕੋਰਟ ਦੀ ਮਾਨੀ ਜੱਜਮੈਂਟ ਦੀ ਉਲੰਘਣਾ ਕਰ ਰਹੇ ਹਾਂ। ਉਹਦੇ ਵਾਸਤੇ ਦੋ ਹਜ਼ਾਰ ਬਾਈ ਦੇ ਵਿੱਚ ਧਾਰਾ ਬਵੰਜਾ ਦੇ ਵਿੱਚ ਧਾਰਾ ਬਵੰਜਾ ਦੇ ਸੈਕਸ਼ਨ ਵਿੱਚ ਇਹ ਵੀ ਕਲੋਜ਼ ਕਲੀਅਰ ਕੀਤਾ ਗਿਆ ਹੈ, ਜੇ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਗੁਰੂ ਘਰਾਂ ਦੀ ਜ਼ਮੀਨਾਂ ਜਾਇਦਾਦਾਂ ਤੇ ਉਸੇ ਤਰ੍ਹਾਂ ਕਬਜ਼ਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੇਗੀ ਤੇ ਹਰਿਆਣੇ ਦੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਉਹ ਨਾ ਸੌਂਪੇਗੀ ਤੇ ਅਸੀਂ ਰਾਜ ਸਰਕਾਰ ਦੇ ਸਹਾਇਤਾ ਲੈ ਕੇ ਜ਼ਬਰਦਸਤੀ ਵੀ ਆਪਣੇ ਗੁਰੂ ਘਰਾਂ ਦੀਆਂ ਜਾਇਦਾਦਾਂ ਨੂੰ ਛੁਡਵਾਉਣ ਦਾ ਕੰਮ ਕਰ ਸਕਦੇ ਹਾਂ। ਇਹ ਸੈਕਸ਼ਨ ਬਵੰਜਾ ਦੇ ਅੰਦਰ ਆਉਂਦਾ। ਇਸ ਕਰਕੇ ਜੇ ਹਾਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਭਰਮ ਭੁਲੇਖੇ 'ਚ ਹੈ ਕਿ ਇਹ ਜਾਇਦਾਦਾਂ ਸਾਡੀਆਂ ਨੇ, ਤੇ ਸਮਝੋ ਕਿ ਸੁਪਰੀਮ ਕੋਰਟ ਦੇ ਉਹਨਾਂ ਨੂੰ ਮੁਖਰ ਹੋਣਾ ਪਏਗਾ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਕਿ ਸਮਝੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਲੰਘਣਾ ਕਰ ਰਹੀ ਹੈ। ਜਦੋਂ ਕਿ ਉੱਨੀ ਸੌ ਪੱਚੀ ਦੇ ਐਕਟ ਦੇ ਅਨੁਸਾਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਉਸ ਟਾਈਮ ਲੈ ਕੇ ਤੇ ਹੁਣ ਤੱਕ ਹਿੰਦੁਸਤਾਨ ਦੀ ਜਿਹੜੀ ਸਾਡੀ ਹੋਮ ਮਿਨਿਸਟਰੀ ਹੈ, ਸਾਰੇ ਦਾ ਸਾਰਾ ਪ੍ਰਬੰਧ ਹੋਮ ਮਿਨਿਸਟਰੀ ਦੇ ਅੰਡਰ ਆਉਂਦਾ ਤੇ ਜੋ ਵੀ ਲਾਅ, ਜੋ ਵੀ ਕਾਨੂੰਨ ਬਣਦੇ ਨੇ, ਉਹ ਸਾਡੀ ਪਾਰਲੀਮੈਂਟ ਦੇ ਵਿੱਚ ਹੋਮ ਮਿਨਿਸਟਰੀ ਲਾਗੂ ਕਰਦੀ ਉਹਨੂੰ ਹੂਬਹੂ। ਇਸ ਕਰਕੇ ਇਹ ਕੋਈ ਇੱਕ ਸਟੇਟ ਦਾ ਮਸਲਾ ਨਹੀਂ, ਇੱਕ ਸੁਪਰੀਮ ਕੋਰਟ ਦਾ ਮਸਲਾ ਹੈ ਤੇ ਹੋਮ ਮਿਨਿਸਟਰੀ ਸੈਂਟਰ ਦਾ ਮਸਲਾ ਹੈ। ਅਸੀਂ ਜੇ ਕੋਈ ਮਸਲਾ ਹੁੰਦਾ ਹੈ ਤੇ ਅਸੀਂ ਸਟੇਟ ਆਪਣਾ ਵਰਲਡ ਆਪਣਾ ਹਿੰਦੂ ਹਿੰਦੁਸਤਾਨ ਦੀ ਉਹਦੇ ਵਿੱਚ ਵੀ ਹੋਮ ਮਿਨਿਸਟਰੀ ਦਾ ਕੋਈ ਇਹ ਗੱਲ ਨੂੰ ਜਾ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੀ ਨਵਾਂ ਕਾਨੂੰਨ ਬਣਾਏ ਤੇ ਪਹਿਲੋਂ ਉਹਨੂੰ ਜਨਰਲ ਹਾਊਸ ਵਿੱਚ ਪਾਸ ਕਰਕੇ ਉਹ ਮਤਾ ਹੋਮ ਮਿਨਿਸਟਰੀ ਨੂੰ ਭੇਜਣਾ ਪੈਂਦਾ ਤੇ ਹੋਮ ਮਿਨਿਸਟਰੀ ਪਾਸ ਕਰਕੇ ਕਰਦੀ ਤੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਗੂ ਹੁੰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਪਾਰਲੀਮੈਂਟ ਹੈ, ਸਿੱਖ ਪਾਰਲੀਮੈਂਟ, ਹੋਰ ਕੋਈ ਪਾਰਲੀਮੈਂਟ ਨਹੀਂ। ਹਰਿਆਣਾ ਕਮੇਟੀ, ਦਿੱਲੀ ਕਮੇਟੀ, ਇਹ ਸਾਡੀਆਂ ਸਟੇਟ ਬੋਡੀਆਂ ਨੇ। ਅਸੀਂ ਮਸਲਾ ਜਿਹੜਾ ਹਰਿਆਣਾ ਕਮੇਟੀ ਆਪਣੀ ਹਰਿਆਣੇ ਦੀ ਹੋਮ ਮਿਨਿਸਟਰੀ ਅੱਗੇ ਰੱਖ ਸਕਦੇ ਹਾਂ ਜੇ ਕਿਤੇ ਕੋਈ ਸਾਨੂੰ ਦਿੱਕਤ ਆਉਂਦੀ ਹੈ। ਅਸੀਂ ਜਿਹੜੇ ਕਾਨੂੰਨ ਨੇ ਉਹਦੇ ਵਿੱਚ ਸਪਸ਼ਟ ਕੀਤਾ ਗਿਆ ਕਿ Haryana Sikh Gurdwara Prabandhak Committee two third ਆਪਣੇ ਹਾਊਸ, ਆਨੰਦ ਹਾਊਸ ਵਿੱਚ ਜੋ ਵੀ ਕਾਨੂੰਨ ਨਵਾਂ ਬਣਾਉਣਾ ਚਾਹੇ ਹਰਿਆਣੇ ਦੇ ਸਿੱਖਾਂ ਦੇ ਹੱਕ ਵਿੱਚ, ਹਰਿਆਣੇ ਦੇ ਗੁਰਦੁਆਰਿਆਂ ਦੇ ਹੱਕ ਵਿੱਚ, ਉਹਨਾਂ ਨੂੰ ਕਾਨੂੰਨ ਬਣਾਉਣ ਦਾ ਅਧਿਕਾਰ ਹੈ ਤੇ ਉਹ ਅਸੀਂ ਕਾਨੂੰਨ ਬਣਾ ਕੇ ਉਹਨੂੰ ਇੰਪਲੀਮੈਂਟ ਕਰਨ ਦਾ ਵੀ ਅਧਿਕਾਰ ਸਾਡੇ ਕੋਲ ਸੁਪਰੀਮ ਕੋਰਟ ਨੇ ਦਿੱਤਾ ਹੋਇਆ। ਇਸ ਕਰਕੇ ਜੇ ਹਿੰਦੁਸਤਾਨ ਦੇ ਕਿਸੇ ਵੀ ਸਟੇਟ ਨੂੰ ਜਾਂ ਪੰਜਾਬ ਦੀ ਵਾਲਿਆਂ ਨੂੰ ਇਸ ਗੱਲ ਦਾ ਕੋਈ ਭਰਮ ਭੁਲੇਖਾ ਹੋਵੇ ਤੇ ਉਹ ਆਪਣਾ ਭੁਲੇਖਾ ਉਹਨਾਂ ਨੂੰ ਕੱਢ ਦੇਣਾ ਚਾਹੀਦਾ। ਫਾਈਨਲ ਤੌਰ ਤੇ ਅਸੀਂ ਇੰਡੀਪੈਂਡੈਂਟ ਤੌਰ ਤੇ ਹਰਿਆਣੇ ਦੀ ਜਾਇਦਾਦ ਦੇ ਸੁਪਰੀਮ ਕੋਰਟ ਨੇ ਸਾਨੂੰ ਮਾਲਕ ਬਣਾ ਦਿੱਤਾ, ਭਾਵੇਂ ਉੱਥੇ ਟਰਸਟ ਜਿਹੜੇ ਮਰਜ਼ੀ ਬਣਦੇ ਨੇ। ਉਸ ਤੋਂ ਇਲਾਵਾ ਇੱਕ ਇਹਦੇ ਵਿੱਚ ਬਹੁਤ ਅਹਿਮ ਬੁਨਿਆਦ ਸੈਕਸ਼ਨ ਗੱਲ ਲਿਖੀ ਗਈ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਟੇ ਜਿਵੇਂ ਦਿੱਤੇ ਨੇ, ਜਾਂ ਜਿਹੜੀਆਂ ਰਜਿਸਟਰੀਆਂ ਕਿਸੇ ਨੇ ਦੇ ਦਿੱਤੀਆਂ ਨੇ, ਜਾਂ ਜਿਹੜੀ ਜ਼ਮੀਨ ਕਿਸੇ ਦਾਨ ਦਿੱਤੀ ਹੈ, ਜਿਹਦੇ ਉੱਤੇ ਸ਼੍ਰੋਮਣੀ ਕਮੇਟੀ ਆਪਣਾ ਹੱਕ ਜਤਾਏਗੀ, ਉਹ ਅਸੀਂ ਕਾਨੂੰਨ ਬਣਾ ਕੇ ਉਹਨਾਂ ਦੇ ਪਟੇ ਵੀ ਕੈਂਸਲ ਕਰ ਸਕਦੇ ਹਾਂ ਤੇ ਉਹਨਾਂ ਕੋਲ ਪਟੇ ਨਵੇਂ ਵੀ ਕਰਾ ਸਕਦੇ ਹਾਂ। ਉਹ ਰਜਿਸਟਰੀਆਂ ਵੀ ਕੈਂਸਲ ਕਰਵਾ ਕੇ ਤੇ ਹਰਿਆਣਾ ਕਮੇਟੀ ਦੇ ਨਾਲ ਆਪਣੀਆਂ ਰਜਿਸਟਰੀਆਂ ਵੀ ਕਰਵਾ ਸਕਦੇ ਹਾਂ। ਇਹ ਸਾਨੂੰ ਪੂਰਾ ਅਧਿਕਾਰ ਸੁਪਰੀਮ ਕੋਰਟ ਨੇ ਦਿੱਤਾ ਹੈ। ਇਸ ਕਰਕੇ ਮੇਰਾ ਕਹਿਣ ਦਾ ਇੱਕੋ ਇੱਕ ਭਾਵ ਹੈ ਕਿ ਹਰਿਆਣੇ ਦੀ ਪ੍ਰੋਪਰਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਅਧਿਕਾਰ ਨਹੀਂ, ਸਾਰੇ ਦੇ ਸਾਰੇ ਅਧਿਕਾਰ ਸੁਪਰੀਮ ਕੋਰਟ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਦਿੱਤੇ। ਦੂਜਾ, ਅੱਜ ਸਾਡੇ ਕੋਲ ਸਾਰੇ ਹਰਿਆਣੇ ਦੇ ਟੀਚਰ ਸਾਹਿਬਾਨ ਆਏ ਸਨ ਆਪਣੀ ਪੰਜਾਬੀ ਭਾਸ਼ਾ ਨੂੰ ਲੈ ਕੇ। ਉਹਨਾਂ ਦੀਆਂ ਕੁਝ ਮੰਗਾਂ ਸਨ ਕਿ ਸਾਡੇ ਪੰਜਾਬੀ ਭਾਸ਼ਾ ਨੂੰ ਦੂਜਾ ਭਾਸ਼ਾ ਦਾ ਦਰਜਾ ਦਿੱਤਾ ਜਾਏ। ਮੇਰਾ ਮੰਨਣਾ ਹੈ, ਮੈਂ ਕੱਲ੍ਹ ਹੀ ਸੀਐਮ ਸਾਹਿਬ ਕੋਲੋਂ ਟਾਈਮ ਲਿਆ ਹੈ, ਸਵੇਰੇ ਨੌ ਵਜੇ ਮੇਰੀ ਮੁਲਾਕਾਤ ਹੈ ਸੀਐਮ ਸਾਹਿਬ ਦੇ ਨਾਲ। ਮੈਂ ਇਸ ਦੇ ਹੱਕ 'ਚ ਨਹੀਂ ਕਿਉਂ ਨਹੀਂ ਸਾਡੀ ਆਪਣੀ ਮਾਤਰ ਭਾਸ਼ਾ ਦਾ, ਹਿੰਦੂ ਧਰਮ ਵਾਲੇ ਦੇ ਹਿੰਦੀ ਤੇ ਹਿੰਦੀ ਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ। ਸਿੱਖ ਧਰਮ ਜਿਹੜੇ ਪੰਜਾਬੀ ਬੋਲਦੇ ਨੇ, ਉਹ ਪੰਜਾਬੀ ਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ। ਜੇ ਅਸਾਮ ਦੇ ਲੋਕ ਨੇ, ਉਹਨਾਂ ਨੂੰ ਅਸਾਮ ਦੀ, ਤੇਲਗੂ ਦੇਸ਼ਮ ਵਾਲੇ ਤੇਲਗੂ ਦੇਸ਼ਮ। ਹਰ ਸਟੇਟ ਦੇ ਵਿੱਚ ਜਿਹੜੀ ਭਾਸ਼ਾ ਉਹ ਪੜ੍ਹਨਾ ਚਾਹਣ, ਉਹਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ, ਨਾ ਕਿ ਸੈਕਿੰਡ ਦਰਜਾ। ਸੈਕਿੰਡ ਦਰਜਾ ਕਿਹੜਾ ਮਤਲਬ ਹੋਇਆ? ਅਸੀਂ ਤੇ ਹਿੰਦੁਸਤਾਨ ਦੇ ਲੋਕ ਰਹਿਣ ਵਾਲੇ ਹਾਂ। ਸਾਡੇ ਉਹ ਸਟੇਟ ਦੀ ਸਾਡੀ ਮਾਂ ਬੋਲੀ ਹੈ, ਅਸੀਂ ਉਹਨੂੰ ਦੂਜਾ ਪਰਚਾ ਕਿ ਅਸੀਂ ਪਹਿਲਾ ਦਰਜਾ ਫਿਰ ਕਿਹਨੂੰ ਦਿਆਂਗੇ? ਇੰਗਲਿਸ਼ ਨੂੰ ਦਿਆਂਗੇ? ਤੇ ਇੰਗਲਿਸ਼ ਤੇ ਜਿਹੜੀ ਹੈ ਉਹ ਤੇ ਬਾਹਰ ਦੇ ਅੰਗਰੇਜ਼ਾਂ ਦੀ ਭਾਸ਼ਾ, ਸਾਡੀ ਭਾਸ਼ਾ ਨਹੀਂ ਹਿੰਦੁਸਤਾਨ ਦੇ ਵਿੱਚ ਅੰਗਰੇਜ਼ੀ। ਸਾਡੀ ਜਿਹੜੀ ਵੀ ਸਟੇਟ ਦੀ ਮਾਤਰ ਭਾਸ਼ਾ ਹੈ, ਉਹਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ। ਉਹਦੇ ਬਰੋਬਰ ਤੇ ਇੰਗਲਿਸ਼ ਰੱਖੀ ਜਾ ਸਕਦੀ ਹੈ। ਨਹੀਂ ਤੇ ਇਹ ਮੁਸਲਮਾਨ ਭਰਾ ਜੇ ਉਰਦੂ ਪੜ੍ਹਨਾ ਚਾਹਣ, ਉਹਨਾਂ ਨੂੰ ਪਹਿਲਾ ਦਰਜਾ ਉਰਦੂ ਦਾ ਮਿਲਣਾ ਚਾਹੀਦਾ। ਜਿਹੜੇ ਸਿੱਖ ਭਰਾ ਪੰਜਾਬੀ ਚ ਪੜ੍ਹਨਾ ਚਾਹਣ, ਉਹਨੂੰ ਪੰਜਾਬੀ ਦਾ ਪਹਿਲਾ ਦਰਜਾ ਉਸ ਸਟੇਟ ਵਿੱਚ ਮਿਲਣਾ ਚਾਹੀਦਾ। ਜੇ ਕੋਈ ਹਿੰਦੂ ਭਰਾ ਹਿੰਦੀ ਪੜ੍ਹਨਾ ਚਾਹਣ ਤੇ ਹਿੰਦੀ ਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ। ਇਹ ਸਾਡੇ ਨਾਲ ਇੱਕ ਬਹੁਤ ਵੱਡਾ ਧੱਕਾ ਹੈ, ਸਾਜ਼ਿਸ਼ ਹੈ ਕਿ ਅਸੀਂ ਅੱਜ ਵੀ ਅੰਗਰੇਜ਼ਾਂ ਦੀ ਗੁਲਾਮੀ ਝੱਲਦੇ ਹੋਏ ਤੇ ਅਸੀਂ ਇੰਗਲਿਸ਼ ਨੂੰ ਪਹਿਲਾ ਦਰਜਾ ਤੇ ਆਪਣੀਆਂ ਜਿਹੜੀਆਂ ਸਾਡੀਆਂ ਸਟੇਟਾਂ ਦੀਆਂ ਭਾਸ਼ਾਵਾਂ ਨੇ, ਉਹਨਾਂ ਨੂੰ ਆਪਣਾ ਸੈਕਿੰਡ ਲੈਂਗੁਏਜ ਹੈ। ਸੈਕਿੰਡ ਲੈਂਗੁਏਜ ਨਹੀਂ, ਸਾਡੀਆਂ ਸਾਡੀਆਂ ਆਪਣੀਆਂ ਮਾਤਰ ਭਾਸ਼ਾ ਪਹਿਲਾ ਦਰਜਾ ਉਹਨਾਂ ਨੂੰ ਮਿਲਣਾ ਚਾਹੀਦਾ। ਇੰਗਲਿਸ਼ ਉਹਦੇ ਨਾਲ ਸਹਾਇਕ ਹੋ ਸਕਦੀ ਹੈ, ਕਿਉਂਕਿ ਜ਼ਿਆਦਾਤਰ ਵਰਲਡ ਦੇ ਵਿੱਚ ਲੋਕ ਇੰਗਲਿਸ਼ ਨੂੰ ਜ਼ਿਆਦਾ ਜਾਣਦੇ ਨੇ, ਇਸ ਕਰਕੇ ਉਹ ਸਾਡੀ ਸਹਾਇਕ ਭਾਸ਼ਾ ਹੋ ਸਕਦੀ ਹੈ, ਪਹਿਲਾ ਦਰਜਾ ਨਹੀਂ ਉਹਨੂੰ ਮਿਲ ਮਿਲਿਆ ਜਾ ਸਕਦਾ। ਦੂਜੇ ਉਹਨਾਂ ਟੀਚਰਾਂ ਦੀ ਮੰਗ ਵਾਸਤੇ ਸਵੇਰੇ ਉਹਨਾਂ ਦੇ ਡੈਪੂਟੇਸ਼ਨ ਨੂੰ ਕਹਿ ਦਿੱਤਾ ਗਿਆ ਹੈ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਸਰਕਾਰ ਕੋਲੋਂ ਮੰਨੀਆਂ ਜਾਣੀਆਂ ਨੇ, ਉਹ ਸਰਕਾਰ ਦੇ ਨਾਲ ਬੈਠ ਕੇ ਗੱਲ ਕਰਾਂਗੇ। ਉਹਨਾਂ ਮੰਗ ਕੀਤੀ ਹੈ, ਉਹਨਾਂ ਕੇਵਲ ਤੇ ਕੇਵਲ ਨੌ ਜ਼ਿਲ੍ਹੇ ਚੁਣੇ ਨੇ ਜਿਨ੍ਹਾਂ 'ਚ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ। ਮੈਂ ਉਹਨਾਂ ਦੀ ਇਸ ਗੱਲ ਨਾਲ ਵੀ ਸਹਿਮਤ ਨਹੀਂ। ਸਾਡੇ ਹਿੰਦੁਸਤਾਨ ਹਿੰਦੁਸਤਾਨ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਸਾਡੇ ਜਿੰਨੇ ਜ਼ਿਲ੍ਹੇ ਨੇ, ਬਾਈ ਜ਼ਿਲ੍ਹੇ ਨੇ ਇਸ ਟਾਈਮ, ਬਾਈਆਂ ਜ਼ਿਲ੍ਹਿਆਂ ਦੇ ਵਿੱਚ ਪੰਜਾਬੀ ਭਾਸ਼ਾ, ਜਿਹੜਾ ਕੋਈ ਪੰਜਾਬੀ ਪੜ੍ਹਨਾ ਚਾਹੇ ਉਹਨੂੰ ਪੰਜਾਬੀ ਪੜ੍ਹਾਉਣੀ ਚਾਹੀਦੀ ਹੈ। ਅੱਠ ਹਜ਼ਾਰ ਕੁਛ ਸੌ ਸਾਡੇ ਪ੍ਰਾਇਮਰੀ ਸਕੂਲ ਨੇ, ਅੱਠ ਹਜ਼ਾਰ ਟੀਚਰ ਪੰਜਾਬੀ ਦਾ ਉੱਥੇ ਲੱਗਣਾ ਚਾਹੀਦਾ। ਪਰ ਸਰਕਾਰ ਨੇ ਇਹ ਗੱਲ ਉਲਟੀ ਕੀਤੀ, ਆਪਾਂ ਕਿਉਂ ਵਿਤਕਰਾ ਕਰਾਂਗੇ? ਸਾਡਾ ਸਿੱਖ ਹਰ ਜ਼ਿਲ੍ਹੇ ਦੇ ਵਿੱਚ ਵਸਦਾ ਹੈ, ਭਾਵੇਂ ਭਿਵਾਨੀ ਹੋਵੇ, ਭਾਵੇਂ ਮਹਿੰਦਰਗੜ੍ਹ ਹੋਵੇ, ਭਾਵੇਂ ਪਲਵਲ, ਗੁੜਗਾਵਾਂ, ਫਰੀਦਾਬਾਦ ਹੋਵੇ, ਹਰ ਇੱਕ ਥਾਂ 'ਤੇ ਸਿੱਖ ਵਸਦੇ ਨੇ। ਕਿਉਂਕਿ ਅਸੀਂ ਇਕਤਾਲੀ ਮੈਂਬਰ ਚੁਣ ਕੇ ਆਏ ਹਾਂ, ਇਹੋ ਜਿਹਾ ਕੋਈ ਵੀ ਸ਼ਹਿਰ ਪਿੰਡ ਨਹੀਂ ਜਿਹਦੇ ਸਿੱਖ ਸਿੱਖਾਂ ਦੇ ਵੋਟ ਨੇ। ਜਦੋਂ ਸਾਡੇ ਵੋਟ ਉੱਥੇ ਨੇ, ਫਿਰ ਤੇ ਉਹਨਾਂ ਨਾਲ ਅਸੀਂ ਬੇਨਿਆਈਂ ਕਰ ਰਹੇ ਹਾਂ। ਜੇ ਉਹ ਪੰਜਾਬੀ ਪੜ੍ਹਨਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਨੂੰ ਇੱਕ ਪਾਸੇ ਕਰ ਦਿਆਂਗੇ। ਆਪਾਂ ਵਿਤਕਰਾ ਨਹੀਂ ਕਰ ਰਹੇ ਕਿ ਨੌ ਜ਼ਿਲ੍ਹਿਆਂ ਦੀ ਆਪਾਂ ਕਿਉਂ ਮੰਗ ਕਰਾਂਗੇ? ਅਸੀਂ ਬਾਈ ਦੇ ਬਾਈ ਜ਼ਿਲ੍ਹਿਆਂ ਦੀ ਮੰਗ ਕਰਾਂਗੇ। ਬਾਈ ਜ਼ਿਲ੍ਹਿਆਂ ਵਿੱਚ ਜਿੰਨੇ ਵੀ ਪ੍ਰਾਇਮਰੀ ਸਕੂਲ ਨੇ, ਸਾਰਿਆਂ ਵਿੱਚ ਉਹਨਾਂ ਦੀ ਭਾਸ਼ਾ 'ਚ ਮਾਸਟਰ ਭੇਜਿਆ ਜਾਣਾ ਚਾਹੀਦਾ। ਹਾਂ, ਭੇਜਣ ਤੋਂ ਬਾਅਦ ਜੇ ਬੱਚੇ ਉੱਥੇ ਨਹੀਂ ਆਉਂਦੇ ਤੇ ਉਹ ਆਪਣਾ ਮਾਸਟਰ ਨੂੰ ਵਾਪਸ ਬੁਲਾ ਸਕਦੇ ਨੇ, ਪਰ ਇੱਕ ਵਾਰੀ ਭਰਤੀਆਂ ਜਿੰਨੇ ਪ੍ਰਾਇਮਰੀ ਸਕੂਲ ਨੇ ਹਰਿਆਣੇ ਦੇ ਵਿੱਚ, ਸਾਰੀਆਂ ਦੇ ਸਾਰੀਆਂ ਹਰ ਥਾਂ ਤੇ ਪੰਜਾਬੀ ਭਾਸ਼ਾ ਦਾ ਟੀਚਰ ਹੋਣਾ ਚਾਹੀਦਾ। ਇਹ ਵੀ ਅਸੀਂ ਸਵੇਰੇ ਮੁੱਖ ਮੰਤਰੀ ਅੱਗੇ ਇਹ ਗੱਲ ਪੂਰੇ ਜ਼ੋਰ ਸ਼ੋਰ ਦੇ ਨਾਲ ਰੱਖਾਂਗੇ।
ਅੱਜ ਮੰਗ ਪੱਤਰ ਵੀ ਦਿਖਾ ਰਹੇ ਥੇ, उसमें कुछ और मांगे थी।
ਹਾਂ, ਮੰਗ ਪੱਤਰ ਉਹਨਾਂ ਦਿੱਤਾ ਹੈ ਟੀਚਰਾਂ ਨੇ, ਉਹ ਵਿਖਾਇਆ ਜੇ ਇੱਕ ਮਿੰਟ। ਹਾਂਜੀ, ਇਸ ਤੋਂ ਇਲਾਵਾ Haryana Sikh Gurdwara Management Committee emergency ਦਾ ਕਾਲਾ ਦਿਨ ਮਨਾ ਰਹੀ ਹੈ ਛੱਬੀ ਜੂਨ ਨੂੰ, ਜੋ ਕਿ ਅੱਜ ਤੋਂ ਪੰਜਾਹ ਸਾਲ, ਪੰਜਾਹਵੀਂ ਵਰ੍ਹੇਗੰਢ ਹੈ। ਉੱਨੀ ਸੌ ਪਝੱਤਰ ਵਿੱਚ ਉਹ ਮੌਕੇ ਦੀ ਪ੍ਰਧਾਨ ਮੰਤਰੀ ਨੇ ਐਮਰਜੈਂਸੀ ਲਗਾਈ ਸੀ ਪੱਚੀ ਜੂਨ ਨੂੰ, ਪਰ ਪੱਚੀ ਜੂਨ ਨੂੰ ਸਾਡੀ ਜਨਰਲ ਹਾਊਸ ਦੀ ਮੀਟਿੰਗ ਹੈ। ਇਸ ਕਰਕੇ ਅਸੀਂ ਚੌਵੀ ਤਰੀਕ ਨੂੰ ਉਹ ਐਮਰਜੈਂਸੀ ਦਾ ਕਾਲਾ ਦਿਨ ਮਨਾਉਣ ਵਾਸਤੇ ਹਰਿਆਣੇ ਭਰ ਦੇ ਲੋਕ ਸਾਰੇ ਖਾਲਸਾ ਪੰਥ ਚੌਵੀ ਤਰੀਕ ਨੂੰ ਇੱਥੇ ਛੇਵੀਂ ਪਾਤਸ਼ਾਹੀ ਅਖੰਡ ਪਾਠ ਰੱਖਿਆ ਜਾਏਗਾ ਤੇ ਛੱਬੀ ਤਰੀਕ ਨੂੰ ਹਰਿਆਣੇ ਦੇ ਵਿੱਚ ਐਮਰਜੈਂਸੀ ਦੇ ਨਾਂ ਦਾ ਕਾਲਾ ਦਿਨ ਮਨਾਇਆ ਜਾਏਗਾ ਕਿ ਉਸ ਮੌਕੇ ਦੀ ਸਰਕਾਰ ਨੇ ਆਪਣੀ ਗੱਦੀ ਖਿਸਕਦੀ, ਆਪਣੀ ਗੱਦੀ ਬਚਾਉਣ ਨੂੰ ਤੇ ਆਮ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸੱਟ ਦਿੱਤਾ ਗਿਆ ਤੇ ਜਿਹੜੇ ਚੌਦਾਂ ਚੌਦਾਂ, ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਮਹੀਨੇ ਜੇਲ੍ਹਾਂ ਵਿੱਚ ਪਏ ਰਹੇ ਤੇ ਜਿੱਥੇ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਸਾਡੇ ਅਠਾਰਾਂ ਅਠਾਰਾਂ ਮਹੀਨੇ ਜੇਲ੍ਹਾਂ ਭੁਗਤਦੇ ਰਹੇ, ਭਾਵੇਂ ਉਹ ਸਿੱਖ ਪਰਿਵਾਰ ਦੇ ਸਨ, ਜਿਹੜੇ ਸਿੱਖ ਹਾਲੀ ਬਚੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਉਸ ਤੋਂ ਇਲਾਵਾ ਜਿਹੜੇ ਹੋਰ ਉਸ ਐਮਰਜੈਂਸੀ ਦਾ ਸੰਤਾਪ ਹੋ ਗਿਆ, ਉਹਨਾਂ ਨੂੰ ਵੀ ਉਸ ਦਿਨ ਬੁਲਾ ਕੇ ਸਾਰਿਆਂ ਨੂੰ ਉੱਥੇ ਸਨਮਾਨ ਕੀਤਾ ਜਾਏਗਾ, ਉਹਨਾਂ ਦਾ ਸਨਮਾਨ ਕੀਤਾ ਜਾਏਗਾ ਕਿ ਸਰਕਾਰ ਦੀ ਤਾਨਾਸ਼ਾਹੀ ਕਰਕੇ ਤੁਹਾਨੂੰ ਅਠਾਰਾਂ ਮਹੀਨੇ ਜੇਲ੍ਹਾਂ ਦੇ ਵਿੱਚ ਰਹਿਣਾ ਪਿਆ। ਇਹ ਵੀ ਇੱਕ ਐਸਾ ਫੈਸਲਾ ਲਿਆ।
ये कुरुक्षेत्र होएगा प्रोग्राम?
ਕੁਰੂਕਸ਼ੇਤਰ ਦੇ ਵਿੱਚ, ਹਾਂ, ਛੱਬੀ ਛੱਬੀ ਜੂਨ ਨੂੰ।
ਗੁਰਦੁਆਰਾ ਛਠੀ।
ਚੌਵੀ ਨੂੰ ਅਖੰਡ ਪਾਠ ਰਖਾਇਆ ਜਾਏਗਾ, ਛੱਬੀ ਨੂੰ ਅਖੰਡ ਪਾਠ ਦੇ ਭੋਗ ਪੈਣਗੇ। ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਉਹ ਭੁਗਤ ਭੋਗੀ ਰਹੇ ਨੇ, ਜਿਨ੍ਹਾਂ ਜ਼ੁਲਮ ਹੰਢਾਇਆ ਹੈ, ਉਹ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਉਹਦੇ ਵਾਸਤੇ ਅਸਾਂ ਇੱਕ ਲੈਟਰ ਮਾਨਨੀय ਅਮਿਤ ਸ਼ਾਹ ਜੀ ਨੂੰ ਲਿਖਿਆ ਕਿ ਅਮਿਤ ਸ਼ਾਹ ਜੀ ਵੀ ਸਾਡੇ ਇੱਥੇ ਸ਼ਮੂਲੀਅਤ ਕਰਨ।
ਛੱਬੀ ਜੂਨ ਨੂੰ। ਉਸ ਤੋਂ ਇਲਾਵਾ ਗਡਕਰੀ ਸਾਹਿਬ ਨੂੰ ਇੱਕ ਲੈਟਰ ਲਿਖ ਦਿੱਤਾ ਗਿਆ ਹੈ ਕਿ ਸੈਂਟਰ ਚੋਂ ਗਡਕਰੀ ਸਾਹਿਬ ਵੀ ਇੱਥੇ ਆਉਣ। ਤੀਜੇ ਮਾਨਨੀ ਮਨੋਹਰ ਲਾਲ ਜੀ ਖੱਟਰ, ਜੋ ਸਾਡੇ ਹਰਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ ਛੱਬੀ ਤਰੀਕ ਵਾਸਤੇ। ਉਸ ਤੋਂ ਬਾਅਦ ਆਪਣੇ ਸੈਣੀ ਸਾਹਿਬ, ਚੌਂ ਵੱਡੀਆਂ ਸ਼ਖਸੀਅਤਾਂ ਨੂੰ ਇੱਥੇ ਬੁਲਾਇਆ ਗਿਆ ਕਿ ਉਹਨਾਂ ਦੇ ਹੱਥੀਂ ਇਹ ਜਿਹੜੇ ਸਨਮਾਨ ਉਹਨਾਂ ਦਾ ਕੀਤਾ ਜਾਏਗਾ, ਜਿਨ੍ਹਾਂ ਨੇ ਐਮਰਜੈਂਸੀ ਦੇ ਵਿੱਚ ਆਪਣੇ ਪਿੰਜੇ ਤੇ ਦਰਦ ਹੰਢਾਇਆ, ਉਹਨਾਂ ਨੂੰ ਸਨਮਾਨ ਉਹਨਾਂ ਸ਼ਖਸੀਅਤਾਂ ਦੇ ਹੱਥਾਂ ਤੋਂ ਦਵਾਇਆ ਜਾਏਗਾ। ਉਹਨਾਂ ਸਾਰਿਆਂ ਨੂੰ ਸੱਦਾ ਪੱਤਰ ਛੱਬੀ ਤਰੀਕ ਵਾਸਤੇ ਲਿਖ ਦਿੱਤਾ ਗਿਆ।
ਲਗਭਗ ਕਿੰਨੇ ਕੁ?